ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਵਡਹੰਸ ਮਹੱਲਾ ਚੌਥਾ ਹਾਰੇ ਸਤ ਗੁਰ ਹਾਰੇ ਸਤ ਗੁਰ ਮੀਲੇ ਹਾਰੇ ਸਤ ਗੁਰ ਚਰਨ ਹਮ ਪਾਇਆ ਰਾਮ ਤੇ ਮਰ ਅਗਿਆਨ ਗਵਾਇਆ ਗੋਰ ਗਿਆਨ ਅੰਜਨ ਗੋਰ ਪਿਆਰਾ ਮ ਹਰ ਸਤ ਗੁਰ ਹਰ ਸਤ ਗੁਰ ਮੀਲੇ ਹਰ ਸਤ ਗੁਰ ਚਰਨ ਹਮ ਪਾਇਆ ਰਾਮ ਤੇ ਮਰ ਆਗਿਆਨ ਗਵਾਇਆ ਗੁਰ ਗਿਆਨ ਅੰਜਨ ਗੁਰ ਪਾਇਆ ਰਾਮ ਗੁਰ ਗਿਆਨ ਅੰਜਨ ਸਤ ਗੁਰੂ ਪਾਇਆ ਅਗਿਆਨ ਅੰਧੇਰ ਬਿਨਾਸੀ ਸਤ ਗੁਰ ਸੇਵ ਪਰਮ ਪਦ ਪਾਇਆ ਹਰ ਜਪਿਆ ਸਾਸ ਗਿਰਾਸੀ ਜੇਨ ਕਉ ਹਰ ਪ੍ਰਭ ਕਿਰਪਾ ਧਾਰੀ ਤੇ ਸਤ ਗੁਰ ਸੇਵਾਲ ਆਇਆ ਹਰ ਸਤ ਗੁਰ ਹਰ ਸਤ ਗੁਰ ਮੀਲੇ ਹਰ ਸਤ ਗੁਰ ਚਰਨ ਹਮ ਭਾਇਆ ਮੇਰਾ ਸਤ ਗੁਰ ਮੇਰਾ ਸਤ ਗੁਰ ਪਿਆਰਾ ਮੈਂ ਗੁਰ ਬਿਨ ਰਹਿਣ ਨ ਜਾਇ ਰਾਮ ਹਾਰੇ ਨਾਮ ਹਾਰੇ ਨਾਮ ਦੀਵੇ ਮੇਰਾ ਅੰਤ ਸਖਾਈ ਰਾਮ ਹਰ ਹਰ ਨਾਮ ਮੇਰਾ ਅੰਤ ਸਖਾਈ ਗੋਰੇ ਸਤ ਗੋਰੇ ਨਾਮ ਦਿਰੜਾਇਆ ਜਿੱਥੈ ਪੁੱਤ ਕਲਤ ਕੋਈ ਬੇਲੀ ਨਾਹੀ ਤਿੱਥੈ ਹਰ ਹਰ ਨਾਮ ਛਡਾਇਆ ਤਨ ਤਨ ਸਤਿ ਗੁਰ ਪੁਰਖ ਨਿਰੰਜਨ ਜਿਤ ਮੇਲ ਹਾਰੇ ਨਾਮ ਤੇ ਆਈ ਮੇਰਾ ਸਤ ਗੁਰ ਮੇਰਾ ਸਤ ਗੁਰ ਪਿਆਰਾ ਮੈਂ ਗੁਰ ਬਿਨ ਰਹਿਣ ਨਾ ਜਾਈ ਜਿਨੇ ਦਰਸਨ ਜਿਨੇ ਦਰਸਨ ਸਤ ਗੁਰ ਪੁਰਖ ਨਾ ਪਾਇਆ ਰਾਮ ਤੈਨ ਨਹਿ ਫਲ ਤਿਨ ਨਹਿ ਫਲ ਜਨਮ ਸਭ ਬ੍ਰਿਥਾ ਗਵਾਇਆ ਰਾਮ ਨਹਿ ਫਲ ਜਨਮ ਤੈਨ ਬ੍ਰਿਥਾ ਗਵਾਇਆ ਤੇ ਸਾਖਤ ਮੋਏ ਮਾਰੇ ਝੂਰੇ ਕਰ ਹੋਦੈ ਰਤਨ ਪਦਾਰਿਥ ਭੂਖੇ ਬਾਗ ਹੀਣ ਹਰ ਦੂਰੇ ਹਰ ਹਰ ਤਿਨ ਕਾ ਦਰਸ ਨ ਕਰੀ ਆਹਾ ਜਿਨਿ ਹਰ ਹਰ ਨਾਮ ਨ ਧਿਆਇ ਜਿਨਿ ਦੀ ਦਰਸਨ ਜਿਨੀ ਦਰਸਨ ਸਤਿਗੁਰ ਪੁਰਖ ਨਾ ਪਾਇਆ ਹਮ ਚਾਤ੍ਰਿਕ ਹਮ ਚਾਤ੍ਰਿਕ ਦੀਨ ਹਰ ਪਾਸ ਬੇਨੰਤੀ ਰਾਮ ਗੁਰ ਮੇਲ ਗੁਰ ਮੇਲ ਮੇਰਾ ਪਿਆਰਾ ਹਮ ਸਤ ਗੁਰ ਕਰ ਹੈ ਭਗਤੀ ਰਾਮ ਹਰ ਹਰ ਸਤ ਗੁਰ ਕਰ ਹੈ ਭਗਤੀ ਜਾਂ ਹਰ ਪ੍ਰਭ ਕਿਰਪਾ ਧਾਰੇ ਮਾ ਗੁਰ ਬਿਨ ਆਵਰ ਨ ਕੋਈ ਬੇਲੀ ਗੁਰ ਸਤ ਗੁਰ ਪ੍ਰਾਣ ਹਮਾਰੇ ਕਹੋ ਨਾਨਕ ਗੁਰ ਨਾਮ ਦਰੜਾਇਆ ਹਰ ਹਰ ਨਾਮ ਹਰ ਸਤੀ ਹਮ ਚਾਤ੍ਰਿਕ ਹਮ ਚਾਤ੍ਰਿਕ ਦੀਨ ਹਰਿ ਪਾਸ ਬੇਨੰਤੀ ਕਹੋ ਨਾਨਕ ਗੋਰੇ ਨਾਮ ਦਿਰੜਾਇਆ ਹਰਿ ਹਰਿ ਨਾਮ ਹਰ ਸੱਤੀ ਹਮ ਚਾਤ੍ਰਿਕ ਹਮ ਚਾਤ੍ਰਿਕ ਦੀਨ ਹਰਿ ਪਾਸ ਬੇਨੰਤੀ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ